ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਵੀ ਕੇ ਯੂ ਇਕਤਾ ਉਗਰਾਹਾ ਦੇ ਪ੍ਰਧਾਨ ਯੋਗਿੰਦਰ ਸਿੰਘ ਉਗਰਾਹਾ ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆ ਕਰਦਿਆਂ ਇੱਕ ਏ ਗੱਲ ਕਹੀ ਹੈ ਇਹ ਸ਼ੰਭੂ ਦੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ ਇਧਰ ਨੂੰ ਇਸ਼ਾਰਾ ਕੀਤਾ ਨੂੰ ਮੈਂ ਪੁੱਛਣਾ ਚਾਹਣਾ ਹੈ ਕੁਗਰਾਹ ਸਾਹਿਬ ਨੂੰ ਕਿ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜਿਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਹਾਂ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਗਰਾਹਾ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਇਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਕਿ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹਣਾ ਤੁਸੀਂ ਕੋਈ ਕੁਝ ਨਵਾਂ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ 150 ਤੋਂ ਪਾਉਣੇ 2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਕਈ ਫਿਰ ਸਾਡੇ ਉਹ 4 ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਨੂੰ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਨਾਂ ਫਾਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ ਤੇ ਲੋਕ ਅਣਜਾਣ ਨਹੀਂ ਆ ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ ਇਹ ਲੋਕਾਂ ਨੂੰ ਸਭ ਪਤਾ ਹੈ ਆ ਲੈਂਡ ਪੂਲਿੰਗ ਆਈ ਸਾਡੇ ਲੱਖ ਵਕਰੇਵੇਂ ਹੋਣਗੇ ਇਸ ਕੇਮ ਦੂਸਰੇ ਨਾਲ ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਇਹਦੇ ਤੇ ਪ੍ਰੋਗਰਾਮ ਦਿੱਤਾ ਮੀਟਿੰਗ ਸੱਦੀ ਉਹ ਬ੍ਰਹਾ ਸਾਹਿਬ ਤੁਸੀਂ ਤਾਂ ਉਸ ਦਿਨ ਤੇਰੀ ਜਿੱਥੇ ਬੰਦੀ ਨਹੀਂਦਾ ਉਸ ਮੀਟਿੰਗ ਦਾ ਵੀ ਬਾਈਕਟ ਕਰ ਗਏ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਮਤਲਬ ਸਹਿਮਤੀ ਨਹੀਂ ਦਿੱਤੇ ਰਹੇ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸਬੰਧ ਚ ਠੀਕ ਹੈ ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ ਤੇ ਬੋਲੀਆਂ ਨੇ ਉਹਦੇ ਤੇ ਉੱਠੀਆਂ ਨੇ ਲੋਕ ਲੜੇ ਲੋਕਾਂ ਨੇ 66000 70 70000 ਦਾ ਇਕੱਠ ਕਰ ਲਿਆ ਜਿਹਨੇ ਸਰਕਾਰ ਨੂੰ ਪਿਛਲ ਪੈਰੀ ਮੋੜ ਲੈ ਮਜਬੂਰ ਕਰ ਲਿਆ ਲੇਕਿਨ ਤੁਸੀਂ ਤਾਂ ਉੱਧੇ ਵੀ ਸਰਕਾਰ ਵੱਨੀ ਖੜੇ ਸੀ ਜਿਸ ਦਿਨ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ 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 ਜਾ ਰਹੇ ਸੀ ਜ਼ਬਰਦਸਤ ਲੋਕਾਂ ਦੀ ਤੁਸੀਂ ਤਾਂ ਉਸ ਦਿਨ ਵੀ ਸਰਕਾਰ ਦੇ ਪੱਖ 'ਚ ਖੜੇ ਸੀ ਉਹ ਗੱਲ ਸਰਕਾਰ ਦੇ ਪੱਖ 'ਚ ਨਹੀਂ ਭੁਗਤੀ ਤੁਹਾਡੀ ਸੋ ਮੈਂ ਬੇਨਤੀ ਕਰੂੰਗਾ ਕਿ ਸਹਾਂ ਮੀਟਰ ਹੈ ਸੋਚ ਕੇ ਬੋਲਨੰਦੀ ਲੋੜ ਹੈ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ ਅਸੀਂ ਜਿਹੜੀਆਂ ਬੋਲ ਨਹੀਂ ਰਹੇ ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸਿਆ ਲੈ ਮੈਂ ਅੱਜ ਦੱਸਣਾ ਚਾਹਣਾ ਉਹ ਗਰਾਹਾ ਸਾਹਿਬ ਤੁਸੀਂ ਲੋਕਾਂ ਨੂੰ ਭੁਲੇਖਾ ਪਾਉਂਦੇ ਹੋ ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕਚਾਂ ਹੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ ਤੇ ਜਦੋਂ ਇਹ ਅੰਦੋਲਨ 2024-25 ਦਾ ਅੰਦੋਲਨ ਐਮਐਸਪੀ ਦੀ ਮੰਗ ਨੂੰ ਉਭਾਰ ਕੇ ਪੂਰੇ ਵਰਲਡ ਦੇ ਵਿੱਚ ਲੈ ਗਿਆ ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ ਚੱਲੋ ਉਸ ਮੋਰਚੇ 'ਚ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ ਉਹ ਜਿਹੜੀ ਚਿੱਠੀ ਜਿਹਦੇ ਤੁਸੀਂ ਲਿਖਿਆ ਤੇ ਐਮਐਸਬੀ ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ ਮੈਂ ਅਜੇ ਤੱਕ ਅਸੀਂ ਬੋਲੇ ਨਹੀਂ ਸੀ ਇਹ ਤੇ ਅਸੀਂ ਚਾਹੁੰਦੇ ਸੀ ਵੀ ਕਿ ਸ਼ਾਇਦ ਸ਼ਾਇਦ ਫਿਰ ਏਕਤਾ ਹੋ ਜੇ ਲੇਕਿਨ ਆਕਰਤੂਤਾ ਤੁਹਾਡੀ ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਇਓ ਕਿ ਅਸੀਂ ਏਕਤਾ ਕਰਨ ਚੱਲੇ ਆ ਤੇ ਚਿੱਠੀ ਚ ਤੁਹਾਡੀ ਚੇਹ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚੱਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦਾ ਪ੍ਰੋਗਰਾਮ ਹੈ ਅਸੀਂ ਤਾਂ ਇਹਦੇ ਨਾਲ ਸੈਵਨਥ ਨੇ ਅਸੀਂ ਨਹੀਂ ਆਵਾਂਗੇ ਦਿੱਲੀ ਅਸੀਂ ਨਹੀਂ ਇੱਥੇ ਆਵਾਂਗੇ ਖਲੋਰੀ ਤੇ ਸ਼ੰਭੂ ਚਿੱਠੀ ਤੁਸੀਂ ਇਹ ਕਹਿ ਕੇ ਭੇਜਿਆ ਤਾਂ ਲੋਕਾਂ ਨੂੰ ਅਸੀਂ ਨਹੀਂ ਬੋਲੇ ਅਸੀਂ ਨਹੀਂ ਬੋਲੇ ਬੋਲਣਾ ਚਾਹੁੰਦੇ ਸੀਗੇ ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਏਕਤਾ ਹੋ ਜਾਏ ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਨੀਆਂ ਪਹਿਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਲੇਕਿਨ ਤੁਸੀਂ ਤਾਂ ਇਹ ਕੀਤਾ ਅੱਜ ਫੇਰ ਜਿਹੜੀ ਏਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ ਉਹ ਏਕਤਾ ਨਾ ਹੋਵੇ ਅੱਜ ਤੁਸੀਂ ਇਹ ਗੱਲ ਕਹੀ ਹੈ ਪਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਦਾ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ ਜਿਵੇਂ ਧੋਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜੇਹੜਾ ਕੁਝ ਹੋਇਆ ਕਿਵੇਂ ਕੀਤਾ ਕੀ ਕਰਦੇ ਰਹੇ ਆ ਇਰੇ ਸੀ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ ਅਗਰ ਤੁਸੀਂ ਇੰਨਾ ਹੀ ਬਣਦੇ ਹੋ ਕਿ ਅਸੀਂ ਮਤਲਬ ਜਿੱਦੇ ਤੇ ਮਰਜ਼ੀ ਕਟਾਕਸ਼ ਕਰਗੇ ਜਿੱਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ ਸੋ ਮੇਰੀ ਬੇਨਤੀ ਹੈ ਆਪਦੀ ਇਸ ਗਲਤੀ ਨੂੰ ਮਾਫੀ ਮੰਗੇ ਔਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਆਪਦੀਆਂ ਇਹ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਇਹ ਸਪਸ਼ਟ ਕਰਦਾ ਹੈ ਕਿ ਜੇ ਅੱਜ ਲੋਕਾਂ ਦਾ ਏਕਾ ਹੋਣ ਦੀ ਗੱਲ ਚਰਚਾ ਚੱਲ ਰਹੀ ਹੈ ਕਿਸੇ ਬਸ ਏਕੇ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੀਏ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨਾਲ ਲਿਆ ਉਹ ਸਰਕਾਰ ਨੇ ਲਵਾਇਆ ਉਹ ਸਰਕਾਰ ਨੇ ਲਵਾਇਆ ਤੇਦਾ ਮਤਲਬ ਸਰਕਾਰ ਦੇ ਪੱਖਜ ਭੁਗਤਣ ਵਾਲੀ ਗੱਲ ਕੀਤੀ ਜਾ ਰਹੀ ਹੈ ਇਹ ਸਾਡੇ ਇਸ ਲੀਡਰ ਵੱਲੋਂ ਸੋ ਇਹਨਾਂ ਨੂੰ ਇਤੋਂ ਇਤੋਂ ਮਾਫੀ ਮੰਗਣੀ ਚਾਹੀਦੀ ਹੈ ਮਜਬੂਰ ਨਾ ਕਰੇ ਕਿ ਅਸੀਂ ਹੋਰ ਅੱਗੇ ਮੰਗ ਲਵਾਂ ਕੁਝ ਅਗਲੇ ਵੀ ਪਰਦੇ ਖੁੱਲ ਕੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ